ਨਤਲ ਮਡੇਲਾ ਨੂੰ ਕਿਸ ਨੇ ਪੁੱਛਿਆ ਲੀਡਰ ਕਿਹਨੂੰ ਮੰਨਦੇ ਆ ਲੋਕ ਉਹ ਕਹਿੰਦਾ ਜਦੋਂ ਖੁਸ਼ੀ ਦਾ ਮੌਕਾ ਹੋਵੇ ਕੌਮ ਤੇ ਤਾਂ ਕੌਮ ਨੂੰ ਅੱਗੇ ਕਰੋ ਆਪ ਪਿੱਛੇ ਹੋ ਜਾਓ Let them enjoy ਕੌਮ ਨੂੰ ਇੰਜੋਏ ਕਰ ਲੈਣ ਦਿਓ ਜਦੋਂ ਕੌਮ ਤੇ ਕੋਈ ਭੀੜ ਪੈ ਜਾਏ ਸੰਕਟ ਆ ਜੇ ਆਪ ਮੂਰੇ ਲੱਗੋ ਕੌਮ ਨੂੰ ਕਹੋ ਆ ਜਾਓ ਪਿੱਛੇ ਆਪਾਂ ਇਸ ਸਮੱਸਿਆ ਦਾ ਸਾਹਮਣਾ ਕਰਾਂਗੇ ਤਾਂ ਲੀਡਰ ਮੰਨਦੇ ਆ ਨਹੀਂ ਤਾਂ ਉਲਟਾ ਕਰਦੇ ਆ ਖੁਸ਼ੀ ਵੇਲੇ ਆਪ ਨੇ ਚਿੰਨ ਲੱਗ ਜਾਂਦੇ ਆ ਲੋਕਾਂ ਨੂੰ ਬੜ ਨਹੀਂ ਦਿੰਦੇ ਉੱਥੇ ਤੇ ਜਦੋਂ ਆ ਜਾਂਦੀ ਹੈ ਕੋਈ ਭੀੜ ਪੰਜਾਬੀਓ ਕੁਰਬਾਨੀਆਂ ਵਾਸਤੇ ਤਿਆਰ ਰਹੋ ਲੈ ਕੁਰਬਾਨੀਆਂ ਸੀ ਗਈਆਂ ਔਰ ਜੜੇ ਬੋਰਡ ਲੱਗ ਜਾਂਦੇ ਆ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ ਉਹਨਾਂ ਨੂੰ ਅਪੀਲ ਕਰਦਾ ਦਿਲੋਂ ਅਪੀਲ ਕਰਦਾ ਆਓ ਪੰਜਾਬ ਨਾਲ ਖੜੀਏ ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ ਔਰ ਮੈਂ ਵਚਨ ਦਿੰਦਾ ਕਿ ਤੁਹਾਡੇ ਦੁਆਰਾ ਦਸਾਂ ਨਾਉਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਦ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ ਇੱਕ ਰੁਪਈਏ ਨੂੰ ਸਵਾਰ ਰੁਪਈਆ ਬਣਾ ਕੇ ਅੱਗੇ ਭੇਜਾਂਗੇ ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ ਇੱਥੇ ਤੁਹਾਨੂੰ ਡਿਟੇਲ ਮਿਲ ਜੂਗੀ ਖੁੱਲ ਦਿਲ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸਿਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ ਜੀ ਸਰ ਅਜਮਨ ਕੀਰੇ ਤੌਲਕ ਵਧਿਆ ਕਮ ਤਾਰੀਫ ਕਰਨੀ ਚਾਹੀਦੀ ਹੈ ਸਰ ਇਹ ਤਾਂ ਪਤਾ ਦੁੱਖ 'ਚ ਪਤਾ ਲੱਗਦਾ ਕੌਣ ਨਾਲ ਖੜੇ ਕੀ ਅਸੀਂ ਆਪਣੀ ਪੋਲਿਟਿਕਲ ਜਮਾਤ ਦਾ ਜਲੂਸ ਨਹੀਂ ਕਢਾ ਰਹੇ ਸਰ ਲੋਕ ਮਰ ਕੇ ਲੋਕਾਂ ਦੇ ਪਸ਼ੂ ਘਰਾਂ ਦੇ ਜੀ ਸਰਕੋਲੇ ਜਮੀਨਾ ਸਭ ਖਰਾਬ ਹੋ ਗਈਆਂ ਅਸੀਂ ਤਾਂ ਸਾਰੇ ਸਰ ਨਵੇਂ ਕੁਰਤੇ ਪਿਆ ਮੈਂ ਜੈਕਟਾ ਪਾ ਕੇ ਆ ਗਏ ਲੋਕਾਂ ਦੇ ਸਰ ਘਰੇ ਨੁਜੜੇ ਹੋਏ ਸਪੀਕਰ ਸਾਹਿਬ ਇਹ ਬਹੁਤ ਪਵਿੱਤਰ ਸਦਨ ਹੈ ਇਸ ਸਦਨ ਫੰਕਸ਼ਨ ਦੇ ਲਈ ਰਾਜਨੀਤੀ ਦੇ ਵਿੱਚ ਜਿੰਨੇ ਵੀ ਲੋਕ ਜੁੜਦੇ ਹੈ ਉਹਨਾਂ ਦਾ ਸੁਪਨਾ ਹੁੰਦਾ ਹੈ ਕਿ ਅਸੀਂ ਐਮ.ਐਲ.ਏ ਬਣੀਏ ਤੇ ਇਸ ਪਾਵਨ ਪਵਿੱਤਰ ਸਦਨ ਚਾਹੀਏ ਇੱਕ ਪੋਲਿਟਿਸ਼ੀਅਨ ਬਹੁਤ ਮਿਹਨਤ ਕਰਦਾ ਤੇ ਲੱਖਾਂ ਲੋਕਾਂ ਦੇ ಮತਦਾਨ ਦੇ ਨਾਲ ਅਸੀਂ ਇੱਥੇ ਪਹੁੰਚਦੇ ਹਾਂ ਵੈਸੇ ਤਾਂ ਕਦੀ ਵੀ ਕੋਈ ਵੀ ਬਹਿਸ ਹੋਵੇ ਕੋਈ ਵੀ ਡਿਬੇਟ ਹੋਵੇ ਸਾਡੀ ਜ਼ਿੰਮੇਵਾਰੀ ਹੈ ਵੀ ਆਰ ਅਕਾਊਂਟੇਬਲ ਟੂ ਆਰ ਪੀਪਲ ਆਫ ਆਰ ਕੌਨਸਟਿਟੂਐਂਸੀ ਵੀ ਆਰ ਅਕਾਊਂਟੇਬਲ ਟੂ ਦ ਪੀਪਲ ਆਫ ਪੰਜਾਬ ਕਿ ਅਸੀਂ ਇੱਥੇ ਕੀ ਗੱਲ ਕਰ ਰਹੇ ਹਾਂ ਕੀ ਭਾਸ਼ਾ ਯੂਜ਼ ਕਰ ਰਹੇ ਹਾਂ ਸੋ ਠੀਕ ਹੈ ਅਸੀਂ ਸਰਕਾਰ ਦੇ ਮੰਤਰੀ ਹਾਂ ਕਿਤੇ ਗਲਤੀਆਂ ਹੋਣ ਗਿਆ ਅਕਾਉਂਟੇਬਿਲਟੀ ਹੋ ਪਰ ਅੱਜ ਸਰ ਪੰਜਾਬ ਜਿਸ ਹਾਲਾਤਾਂ ਦੇ ਖੜਾ ਸਰ ਕੀ ਆ ਜੀ ਅਸੀਂ ਕੀ ਅਸੀਂ ਆਪਣੀ ਪੋਲਿਟਿਕਲ ਜਮਾਤ ਦਾ ਜਲੂਸ ਨਹੀਂ ਕਢਾ ਰਹੇ ਸਰ ਕੀ ਸਰ ਇਹਦਾ ਮਤਲਬ ਆ ਸਾਨੂੰ ਮਾਨ ਸਾਹਿਬ ਨੇ ਸਰ ਖੁਦ ਸੈਸ਼ਨ ਬੁਲਾਇਆ ਇਹ ਆਪੋਜੀਸ਼ਨ ਦੀ ਮੰਗ ਤੇ ਨਹੀਂ ਹੈ ਠੀਕ ਹੈ ਸਰ ਠੀਕ ਹੈ ਤੁਹਾਨੂੰ ਕਿਤੇ ਕਮੀ ਲੱਗਦੀ ਹੈ ਉਹਦੀ ਮਰਿਆਦਾ ਪਰ ਅਸੀਂ ਸਰ ਲੋਕ ਮਰ ਗਏ ਲੋਕਾਂ ਦੇ ਪਸ਼ੂ ਘਰਾਂ ਦੇ ਜੀ ਸਰ ਕਾਲਜ ਜ਼ਮੀਨਾਂ ਸਭ ਖਰਾਬ ਹੋ ਗਈਆਂ ਸਰ ਅਸੀਂ ਕੀ ਕਿਦਾਂ ਦੀ ਕਿਦਾਂ ਦੀ ਪਾਰਲੀਮੈਂਟਰੀਅਨ ਲੈਂਗੁਏਜ ਯੂਜ਼ ਕਰ ਰਹੇ ਆ ਸਰ ਉਹ ਸੋਚਣਗੇ ਨਹੀਂ ਕਿ ਲੋਕ ਸੋਚਣਗੇ ਨਹੀਂ ਕਿ ਸੈਸ਼ਨ ਹੀ ਕਿਉਂ ਬੁਲਾਇਆ ਸਰ ਲੱਖਾਂ ਰੁਪਏ ਕਰੋੜਾਂ ਰੁਪਏ ਸੈਸ਼ਨ ਤੇ ਲੱਗ ਰਿਹਾ ਅਸੀਂ ਤਾਂ ਸਾਰੇ ਸਰ ਨਵੇਂ ਕੁਰਤੇ ਪਾ ਮੈਂ ਇੰਜੈਕਟਾ ਪਾ ਕੇ ਆ ਗਏ ਲੋਕਾਂ ਦੇ ਸਰ ਘਰੇ ਮੁਜੜੇ ਹੋਏ ਆ ਫਿਰ ਆ ਵੀ ਪੈਸਾ ਉੱਥੇ ਲਾ ਦਿੰਦੇ ਮੇਰੇ ਹਲਕੇ 'ਚ ਹਜੇ ਵੀ ਬਹੁਤ ਕੰਮ ਹੈ ਮੈਂ ਵੀ ਛੱਡ ਕੇ ਆਇਆ ਸਰ ਸਾਰੇ ਅਸੀਂ ਆਏ ਅਸੀਂ ਆਪਣੇ ਇਲਾਕੇ ਦਾ ਦੁੱਖ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਕੇਂਦਰ ਨੂੰ ਸਰ ਪੂਰੇ ਦੇਸ਼ ਨੂੰ ਪਤਾ ਲੱਗੇ ਦੁਨੀਆ ਨੂੰ ਪਤਾ ਲੱਗੇ ਕਿ ਜਿਹੜਾ ਪੰਜਾਬ ਇਸ ਦੇਸ਼ ਦੀ ਆਜ਼ਾਦੀ ਲਈ ਇਸ ਦੇਸ਼ ਦੀ ਰੱਖਿਆ ਲਈ ਹਮੇਸ਼ਾ ਸਭ ਤੋਂ ਅੱਗੇ ਹੁੰਦਾ ਅੱਜ ਉਸ ਪੰਜਾਬ ਦੇ ਕੀ ਹਾਲਾਤ ਨੇ ਐਂਡ ਵਾਟ ਵੀ ਆਰ ਡੂਇੰਗ ਬੜਾ ਸੌਖਾ ਸਰ ਅਸੀਂ ਤੇ ਕਹਿਤਾ ਨੈਸ਼ਨਲ ਮੀਡੀਆ ਕਹੂਗੀ ਆਈ ਚਲਾਉਗੀ ਸਰ ਸਰ ਬਾਜਵਾ ਸਾਹਿਬ ਬਹੁਤ ਸੀਨੀਅਰ ਹੈ ਮੈਂ ਬਹੁਤ ਸਤਿਕਾਰ ਕਰਦਾ ਸਰ ਉਹ ਰਾਜ ਸਭਾ ਚ ਰਹੇ ਨੇ ਲੋਕ ਸਭਾ ਚ ਰਹੇ ਨੇ ਕੈਬਨਟ ਮਿਨਿਸਟਰ ਰਹੇ ਨੇ ਕਾਂਗਰਸ ਦੇ ਪ੍ਰਧਾਨ ਰਹੇ ਨੇ ਐਮ ਐਲ ਏ ਤੇ ਬਾਕੀ ਸਭ ਨੂੰ ਸਾਡੇ ਵੱਲੋਂ ਵੀ ਸਰ ਅਗਲੇ 2 ਦਿਨ ਸਾਡੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਰ ਠੀਕ ਹੈ ਸਰ ਜਿੱਥੇ ਵੀ ਹੈ ਤੁਸੀਂ ਮਨਿਸਟਰ ਇਰੀਗੇਸ਼ਨ ਮਨਿਸਟਰ ਨੇ ਆਪਣੀ ਗੱਲ ਰੱਖੀ ਠੀਕ ਹੈ ਕਿਤੇ ਕੋਈ ਕਮੀ ਐਫੈਕਟ ਇਨ ਫਿਗਰ ਆਊਟ ਸਰ ਵੀ ਆਰ ਨਾਟ ਰਨਿੰਗ ਅਵੇ ਅਸੀਂ ਇਹ ਸੈਸ਼ਨ ਬੁਲਾਇਆ ਸਰ ਇਸੀ ਜ਼ਿੰਮੇਦਾਰੀ ਦੇ ਨਾਲ ਮੈਂ ਸਰ ਕੁਝ ਗੱਲਾਂ ਕਿ ਸਰ ਇਹਦੇ ਚੇਵੀ ਹੈ ਕਿ ਅੱਜ ਦਾ ਸੈਸ਼ਨ ਦਾ ਮਕਸਦ ਕੀ ਹੈ ਕਿ ਕਿੰਨੇ ਡੈਮੇजेस ਨੇ ਉਹਨੂੰ ਰੀਹੈਬਿਲੀਟੇਟ ਕਿਵੇਂ ਕਰਨਾ ਠੀਕ ਹੈ ਅਕਾਉਂਟੇਬਿਲਟੀ ਵੀ ਫਿਕਸ ਹੋਣੀ ਚਾਹੀਦੀ ਹੈ ਉਹਦੇ ਤੇ ਵੀ ਤੇ ਵਾਟ ਅਬਾਊਟ ਫਿਊਚਰ ਅਗਲੇ ਸਾਲਾਂ ਲਈ 26 ਲਈ 27 ਲਈ 28 ਲਈ 29 ਲਈ 30 ਲਈ 31 ਸਾਨੂੰ ਸੋਚਣਾ ਪੈਣਾ ਇਹ ਡਿਸਕਸ਼ਨ ਦੋਸਤ ਦਿਨ ਇਹਦੇ ਲਈ ਸੀ ਸਰ ਮੈਂ ਪਰਸਨਲੀ ਆਈ ਐਮ ਵੈਰੀ ਹਰਟ ਸਰ ਮੈਨੂੰ ਇਹ ਲੱਗਦਾ ਕਿ ਸਾਡੇ ਸਾਰੇ ਪੰਜਾਬ ਦੀ ਜ਼ਿੰਮੇਵਾਰੀ ਹੈ ਕਿਉਂਕਿ ਸ਼ਾਇਦ ਇਸ ਕਰਕੇ ਕਿ ਅਸੀਂ ਲੋਕਾਂ ਦੇ ਵਿੱਚ ਰਹੇ ਹਾਂ ਉਹਨਾਂ ਦੇ ਦਰਦ ਦੇਖੇ ਧਾਲੀਵਾਲ ਸਾਹਿਬ ਸਰ ਠੀਕ ਹੈ ਸਰ ਸਾਰੇ ਆਹ ਦੁਨੀਆ ਇਸ ਬੰਦੇ ਨੂੰ ਸਲੂਟ ਕਰਦੀ ਆ ਪੰਕ ਸਾਰੇ ਦੇਖਦੇ ਇਹਨਾਂ ਦੇ ਖਿਲਾਫ ਰੀਲਾਂ ਬੰਦੀਆਂ ਪਰ ਕੀ ਇਸ ਸ਼ਖਸ ਨੇ ਕੰਮ ਕੀਤਾ ਸਰ ਆਪਣੇ ਲੋਕਾਂ ਦਾ ਰਾਣਾ ਇੰਦਰ ਪ੍ਰਤਾਪ ਜੀ ਉਧਰਲੇ ਪਾਸੇ ਬੈਠੇ ਮਤਰੀ ਪਾੜਾ ਸਾਹਿਬ ਨੇ ਕੰਮ ਕੀਤਾ ਸਰ ਅਸੀਂ ਤਾਰੀਫ ਕਰਦੇ ਹਾਂ ਜਿਸ ਬੰਦੇ ਨੇ ਕੰਮ ਕੀਤਾ ਅਸੀਂ ਇਹ ਥੋੜੀ ਕਹਿੰਦੇ ਹਾਂ ਸਿਰਫ ਤੁਸੀਂ ਜਿਹੜੇ ਆਏ ਸਰ ਜੇ ਅਸੀਂ ਜੇ ਸਾਡੇ ਕੋਈ ਸੰਤ ਮਹਾਪੁਰਖ ਆ ਗਏ ਉਹਨਾਂ ਦੇ ਨਾਮ ਲੈ ਲਿਓ ਉਹਦੇ ਤੇ ਵੀ ਬੱਤੀ ਆ ਸਰ ਜੇ ਸਰ ਅਜਮਨ ਕੀਰੇ ਤੋਂ ਅਲੱਖ ਵਧੀਆ ਕੰਮ ਤਾਰੀਫ ਕਰਨੀ ਚਾਹੀਦੀ ਹੈ ਸਰ ਇਹ ਤਾਂ ਪਤਾ ਦੁੱਖ ਚ ਪਤਾ ਲੱਗਦਾ ਕੌਣ ਨਾਲ ਖੜਕ ਸਰ ਸਾਡੇ ਸੀਐਮ ਸਾਹਿਬ ਸਰ ਕੋਈ ਵੀ ਬਿਮਾਰ ਹੋ ਸਕਦਾ

and he is giving time to a nominated governor sir prime minister coming to punjab and saying to one of my colleague that don't you know hindi can prime minister dare to go in tamil nadu and say you don't know hindi these should think, things should be discussed sir aj sade samne mainu is karke ye jehdi chizain main hujee vi request karunga do din session agar aap pa ehi karna ta meri aap ji nu vi request hai sir let's call it off ਫਿਰ ਅਗਰ ਆਪਾਂ ਆਪਣੀ ਫਿਰ ਆਪਾਂ ਸਰੀ ਦਾ ਪੈਸਾ ਨਾ ਬਰਬਾਦ ਕਰੀ ਆਪਾਂ ਲੋਕਾਂ ਦੇ ਲਈ ਸਰ ਪੰਜਾਬ ਨੇ ਆਪਣੇ ਜਿਸਮ ਤੇ ਬੜੇ ਫੱਟਸ ਇਹ ਪਿਛਲਿਆਂ ਸਮਿਆਂ ਦੇ ਵਿੱਚ ਜਦੋਂ ਧਾੜ ਵੀ ਆਉਂਦੇ ਸੀ ਲੁੱਟਾਂ ਖੋਹਾਂ ਉਹ ਫੱਟ ਫਿਰ ਜੋ ਕਿਸ ਸਮੇਂ ਸਰ 47 ਦੀ ਵੰਡ ਪੰਜਾਬ ਨੂੰ ਅਪਾਹਜ ਕਰਤਾ ਠੀਕ ਪੰਜਾਬ ਦੇ ਆਪਣੇ ਮਾਰੇ ਗਏ ਸਰ ਪੰਜਾਬ ਫਿਰ ਖੜਾ ਹੋਇਆ ਇਹਨਾਂ ਵਿੱਚੋਂ ਕੁਝ ਫੱਟ ਸਰ ਬਰਾਏ ਬਗਾਨੀਆਂ ਨਾਲ ਦਿੱਤੇ ਕੁਛ ਆਪਣੇ ਨਾਲ ਦਿੱਤੇ ਕੁਛ ਕੁਦਰਤ ਵੱਲੋਂ ਫਿਰ 84 ਚ ਪੰਜਾਬ ਦੇ ਕੇਸ ਮੋਚੇ ਗਏ ਪੰਜਾਬ ਦੇ ਧਾਰਮਿਕ ਸਥਾਨਾਂ ਤੇ ਹਮਲੇ ਹੋਏ ਪੰਜਾਬ ਦੇ ਆਪਣੇ ਮਾਰੇ ਗਏ ਸਰਗਲਾਂ ਚ ਟੈਰ ਪਾ ਕੇ ਫਿਰ 88 ਚ ਕੁਦਰਤੀ ਆਫਤਾਂ ਨਾਲ ਪੰਜਾਬ ਡੁੱਬਿਆ ਤੇ ਉਸ ਤੋਂ ਬਾਅਦ ਸਰ ਹਾਲੀ ਦੇ ਵਿੱਚ 2000 ਦੇ ਸਮੇਂ ਦੇ ਵਿੱਚ ਪੰਜਾਬ ਦੇ ਸੁੰਦਰ ਚਿਹਰੇ ਦੇ ਉੱਤੇ ਤਜਾਬ ਸਿੱਟਿਆ ਗਿਆ ਨਸ਼ੇ ਦਾ ਚਿੱਟੇ ਦਾ ਤੇ ਪੰਜਾਬ ਨੂੰ ਖਰਾਬ ਕੀਤਾ ਗਿਆ ਤੇ ਅੱਜ ਸਰ ਪੰਜਾਬ ਫਿਰ ਫੱਟੜ ਹੈ ਪੰਜਾਬ ਦੇ ਜ਼ਖਮ ਪੰਜਾਬ ਦੇ ਇਸ ਵਕਤ ਸਰ ਖੂਨ ਰਸ ਰਿਆ ਤੇ ਅਸੀਂ ਉਹ ਇੱਥੇ ਗੱਲ ਕਰਨ ਆਏ ਆ ਕੌਣ ਜ਼ਿੰਮੇਦਾਰ ਕੀ ਸਿਚੁਏਸ਼ਨ ਹੈ ਸਰ 5 ਲੱਖ ਕਿੱਲਾ 5 ਲੱਖ ਏਕੜ ਕਹਿਣਾ ਸੌਖਾ ਸਰ ਪੰਜਾਬ ਦੀ ਇਕਨੋਮੀ ਜਿਹੜੀ ਹੈ ਉਹ ਇਸ ਫਸਲ ਤੇ ਖੜਦੀ ਹੈ ਝੋਨੇ ਤੇ ਖੜਦੀ ਹੈ ਪੰਜਾਬ ਦੇ ਬਾਜ਼ਾਰਾਂ ਚ ਰੋਣ ਕਾ ਪੰਜਾਬ ਦੇ ਛੋਟੇ ਛੋਟੇ ਅੱਡਿਆਂ ਚ ਰੋਣ ਕਾ ਪੰਜਾਬ ਦੇ ਵਿੱਚ ਟਰੈਕਟਰ ਮੋਟਰਸਾਈਕਲ ਗੱਡੀਆਂ ਪੰਜਾਬ ਦੇ ਵਿਆਹ ਸਾਰਾ ਕੁਝ ਸਿਰ ਇਸ ਫਸਲਾਂ ਤੇ ਹੁੰਦੇ ਆ 5 ਲੱਖ ਏਕੜ ਸਾਡੀ ਫਸਲ ਖਰਾਬ ਹੋ ਗਈ ਪੰਜਾਬ ਦੀ ਇਕਨੋਮੀ ਤਹਿਸ ਨਹਿ ਸੋਈ ਸਰ ਜਿਨ੍ਹਾਂ ਘਰਾਂ ਦੇ ਵਿੱਚ ਜਿਨ੍ਹਾਂ ਘਰਾਂ ਦੇ ਵਿੱਚ ਗ੍ਰਹਿਣੀਆਂ ਸਿਰ ਢੂੜਾ ਨਹੀਂ ਜੁੱਤੀ ਲੈ ਕੇ ਨਹੀਂ ਬੜਨ ਦਿੰਦੀਆਂ ਸੀ ਅੱਜ ਉਹ ਘਰ ਦੇ ਘਰਸਰ ਜਿਹੜੇ ਆ ਉਹ ਮਿੱਟੀ ਨਾਲ ਹੋ ਗਏ ਸਰ ਜਿਨ੍ਹਾਂ ਪਸ਼ੂਆਂ ਨੂੰ ਕਿਸਾਨ ਆਪਣੇ ਘਰ ਦਾ ਜੀ ਸਮਝਦਾ ਸੀ ਉਹ ਚਲੇ ਗਏ ਸਰ ਸਰ 60 ਮੌਤਾਂ ਦਾ ਅੰਕੜਾ ਤਾਂ ਸਿਰਫ ਫਲਡਸ ਦਾ ਹੈ ਜਿਹੜੀਆਂ ਇੰਡਾਇਰੈਕਟ ਡੈਥਸ ਹੋਈਆਂ ਉਹ ਸੈਂਕੜੇ ਨੇ ਸਨੇਕ ਬਾਈਟਸ ਸਰ ਜਦੋਂ ਪਿੰਡਾਂ ਦੀ ਕਨੈਕਟੀਵਿਟੀ ਹਜ਼ਾਰਾਂ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਸੀ ਉਦੋਂ ਜੋ ਹਾਰਟ ਅਟੈਕ ਆਏ ਪ੍ਰੈਗਨੈਂਸੀ ਡਿਲੀਵਰੀਜ਼ ਉਹ ਸਾਰੇ ਡੋਟ ਰਿਪੋਰਟਡ ਬਹੁਤ ਵੱਡਾ ਐ ਸਰ ਸਰ ਇਦਾਂ ਹੀ 3200 ਸਕੂਲ ਡੈਮੇਜਡ 10000 ਤੋਂ ਵੱਧ ਕਲਾਸਰੂਮ ਸਾਡੇ ਸਰ ਉਹ ਤਬਾਹ ਹੋ ਗਏ 1300 ਕਲਾਸਰੂਮ ਤਾਂ ਇਦਾਂ ਦੇ ਜਿਹੜੇ ਬਿਲਕੁਲ ਕੰਡਮ ਹੋ ਚੁੱਕੇ ਕੈਨ ਨਾਟ ਬੀ ਯੂਜ਼ਡ ਇਹ ਸਰ ਵਿਦਿਆਕ ਲਾਸ ਹੈ ਇਦਾਂ ਹੀ ਸਰ ਆਪਣੇ ਹਲਕੇ 'ਚ ਸਤਲੁਜ ਪੰਜਾਬ 'ਚ ਮੇਰੇ ਹਲਕੇ ਤੋਂ ਸ਼ੁਰੂ ਸਰ ਇੰਨੇ ਸਾਡੇ ਤਾਂ ਇਕੱਲੇ ਸਟੂਲਸ਼ਨਾਂ ਨਹੀਂ ਸਰ ਬਹੁਤ ਸਾਰੀਆਂ ਖੱਡਾਂ ਨੇ ਸਾਡੇ ਪਿੰਡ ਪਿੰਗਵੜੀ, ਹਿੰਗੜੀ, ਸੁਆਮੀਪੁਰ ਬਾਖੀੜਾ, ਕਲਮੋਟ, ਭੰਗਲਾ, ਮਜਾਰੀ ਸਾਡੇ ਸਰ ਸਾਰੇ ਪਿੰਡ ਸਾਰੀ ਫਸਲਾਂ ਤੋਂ ਬਾ ਘਰ ਤੋਂ ਬਾ ਨੇ ਸਰ ਐਦਾਂ ਇਸ ਦਰਿਆਵਾਂ ਦੇ ਨੇੜੇ ਰਹਿੰਦੇ ਜਿਹੜੇ ਲੋਕ ਹੈ ਸਾਡੇ ਦੋਲਾ ਬਰਾਦਰੀ ਇੱਕ ਘਰਾਟਾਂ ਦੇ ਕੰਮ ਕਰ ਦਰਿਆਵਾਂ ਨਾਲ ਜੁੜੇ ਹੋਏ ਹੁੰਦਾ ਕਿੱਤਸ ਉਹ ਸਰ ਉਹ ਉਹਨਾਂ ਦੀ ਗੱਲ ਉਹਨਾਂ ਦੇ ਮੁੱਦੇ ਸਰ ਇਹ ਰਖਣਾ ਹੈ ਸਾਡੇ ਮੇਰੇ ਆਪਣੇ ਹਲਕੇ ਦਾ ਮੈਂ ਹਰ ਬੰਦਾ ਹਰ ਹਰ ਐਮਐਲਏ ਹਰ ਵਿਧਾਇਕ ਆਪਣੀ ਤਿਆਰੀ ਕਰਕੇ ਆਇਆ ਕਿ ਅੱਜ ਮੌਕਾ ਹੈ ਜੀ ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਸਪੀਕਰ ਸਾਹਿਬ ਦੇ ਰਹੀ ਪ੍ਰੈਸ ਹੈ ਸਾਰੀ ਦੁਨੀਆ ਸੁਣੂਗੀ ਸਿਰ ਬਹੁਤ ਵੱਡੇ ਲੈਵਲ ਦੀ ਇਹ ਤਬਾਹੀ ਹੈ ਤੇ ਇਹਦੇ ਵਿੱਚ ਜੋ ਅਸਲੀ ਗੱਲ ਹੈ ਜੋ ਮੈਨੂੰ ਲੱਗਦਾ ਹੈ ਕਿ ਉਹ ਇਹ ਹੈ ਕਿ ਸਰ ਵਾਟਰ ਵਾਟ ਵਰ ਦਾ ਰੀਜਨ ਹੁਣ ਇੱਥੇ ਐਲੋਬੀ ਸਾਹਿਬ ਨੇ ਕਿਹਾ ਤੇ BBMP ਦੀ ਵਰਕਿੰਗ ਸਰ ਸਟਰੋਂਗਲੀ ਕੁਐਸਚਨੇਬਲ ਤੇ オਬਜੈਕਸ਼ਨੇਬਲ BBMP ਦੇ ਚੇਅਰਮੈਨ ਨੇ ਸਰ ਹਾਈ ਕੋਰਟ ਦੇ ਵਿੱਚ ਇੱਕ ਸਟੇਟਮੈਂਟ ਦਿੱਤੀ ਹੈ ਜਿਹੜੇ ਚ ਉਹ ਨਹੀਂ ਕਿਹਾ ਕਿ ਕਿ ਅਸੀਂ ਮੈਂ ਆਪਣੇ ਸੀਐਮ ਸਾਹਿਬ ਵੱਲੋਂ ਸਿਪਾਹੀ ਬਣ ਕੇ ਉੱਥੇ ਪਹਿਰਾ ਦੇ ਰਿਆ ਸੀ ਜਦੋਂ ਪਾਣੀ ਹਰਿਆਣੇ ਨੂੰ ੱੱਕੇ ਨਾਲ ਛੱਡ ਰੇ ਸੀ BBMP ਦੇ ਚੇਅਰਮੈਨ ਨੇ ਸਟੇਟਮੈਂਟ ਦਿੱਤੀ ਹੈ ਕਿ ਅਗਰ ਉਹ ਪਾਣੀ ਛੱਡ ਦਿੰਦੇ ਤਾਂ ਪੰਜਾਬ ਛੱਡਣਾ ਆਉਂਦਾ ਮੈਂ ਸਰ ਕੁਝ ਕੱਥ ਉਹਦੇ ਤੇ ਪੇਸ਼ ਕਰਨਾ ਚਾਹੁੰਦਾ ਸਰ ਫਦੋਂ ਇਹ ਹਿੰਦੁਸਤਾਨ ਟਾਈਮਜ਼ ਦੀ ਰਿਪੋਰਟ ਹੈ ਸੈਂਟਰਲ ਵਾਟਰ ਕਮਿਸ਼ਨ ਦੀ ਇਹ ਖਬਰ ਹੈ ਕਿ ਸਰ ਉਸਨਾ ਦਿਨਾ ਦੇ ਵਿੱਚ ਪੰਜਾਬ ਦੇ ਹੁਣ ਵੀ ਕਿਹਾ ਗਿਆ ਕਿ ਰنجੀਤ ਸਾਗਰ ਚ ਪਾਣੀ ਕਿਉਂ ਨਹੀਂ ਛੱਡਿਆ ਗਿਆ ਸੋ ਦਿਸ ਰੀਚਸ ਥੈਟ ਪੰਜਾਬ ਵਿਦ ਵਾਈਲ ਅਕੋਰਡਿੰਗ ਟੂ ਦਾ ਲੇਟੈਸਟ ਡਾਟਾ ਰੀਲੀਜ਼ਡ ਬਾਈ ਦਾ ਸੈਂਟਰਲ ਵਾਟਰ ਕਮਿਸ਼ਨ ਔਨ April 24 the combined water storage in the key reservoirs of himachal pradesh is currently 40.60% less than normal while those punjab the dip is sharper with the water levels 44.85% below normal sir sade power houses band hon te aayi si punjab di sari irrigation jehdi hai sirf kinna pani 4500 kusek ik inna ta sir sade pind wali khad ch aa rahe hai is waqt ki 45 inna vadda sir high court de samne ਇੰਨੀ ਵੱਡੀ ਘਬਰਾ ਤੇ ਕਿੰਨੇ ਹਸ ਦਿਨ ਡਾਈਵਰਸੀ ਸਰ ਪਾਖੜੇ ਦਾ 1555 ਫੁੱਟ ਤੇ ਹੁਣ ਕਿੰਨਾ 1680 75 78 ਤੱਕ ਗਿਆ 130 ਫੁੱਟ ਪਾਣੀ ਵਧਿਆ ਹਾਊ ਡੇਅਰ ਹਿਮ ਟੂ ਸੇ ਥਿਸ ਸਰ ਮੁੱਦਾ ਇਹ ਹੈ ਸਰ ਕਿ ਅਸਲੀ BBMP ਨੇ ਰਾਜਨੀਤੀ ਦੇਖੋ CSC ਇਸ ਨੂੰ ਭੇਜਣ ਲਈ 100 ਕਰੋੜ ਰੁਪਏ ਹੈਗਾ ਅੱਜ ਸਰ ਸਾਡੇ ਕੋਲ ਚੈਲੰਜ ਹੈ ਸਰ देयर ਇਜ਼ ਅ ਸਟਰਕਚਰਲ ਲਕੂਨਾ ਜਿਹੜਾ ਡੈਮਸ ਦੇ ਵਿੱਚ ਹੈ ਜਿਹੜੇ ਸਾਡੇ ਬਣੇ ਆ ਉਨਾ ਦੇਵ ਜੀ ਸਰ ਕਿਸੇ ਵੀ ਜਗ੍ਹਾ ਡੀਸੈਲਟਿੰਗ ਦੀ ਆਪਸ਼ਨ ਨਹੀਂ ਹੈ ਇਹ ਇਹ ਚਰਚਾ ਹੋਣੀ ਚਾਹੀਦੀ ਹੈ ਸਰ ਅਜ ਤੱਕ ਬੀਬੀ ਐਮਬੀ ਐਕਸੈਕਟ ਅੰਕੜਾ ਨਹੀਂ ਦੱਸ ਸਕਦੀ ਕਿ ਗੋਬਿੰਦ ਸਾਗਰ ਜਿਹੜਾ ਰੈਜ਼ਰਵਾਇਰ ਹੈ ਉਹਦੇ ਵਿੱਚ ਕਿੰਨੀ ਸੈਡੀਮੈਂਟ ਆ ਚੁੱਕੀ ਹੈ ਸਰ ਡੈਮ ਦੀ ਏਜ 100 ਸਾਲ ਸੀ ਅੱਜ ਡੈਮ ਦੀ ਜਿਹੜੀ ਏਜ ਹੈ ਬਹੁਤ ਜਿਹੜੀ ਹੁਣ ਪਤਾ ਨਹੀਂ ਕਿ ਅਗਲੇ 10 ਸਾਲ ਦੀ ਰਹੇਗੀ 15 ਸਾਲ ਦੀ ਰਹੇਗੀ 20 ਸਾਲ ਦੀ ਰਹੇਗੀ ਤੇ ਇੱਕ ਹੋਰ ਜਿਹੜੀ ਹੋਰ ਇੱਕ ਸ਼ੌਕਿੰਗ ਰਿਪੋਰਟ ਹੈ ਤਾਂ ਹੀ ਮੈਂ ਕਹੇ ਆਪਾਂ ਅਗਲੇ ਸਾਲਾਂ ਦੀ ਵੀ ਦਿਸ ਇਜ਼ ਅ ਸਟੱਡੀ ਕਲਾਈਮੇਟ ਚੇਂਜ ਸਰ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਸਰ 1988 ਦਾ ਮੈਂ ਇੱਕ ਰਿਸਰਚ ਕਰ ਰਿਹਾ ਸੀ ਤਾਂ 1988 ਦੇ ਜਦੋਂ ਹੜ੍ਹ ਆਏ ਉਦੋਂ ਦੇ ਜਿਹੜੇ ਚੇਅਰਮੈਨ ਸੀ BBMB ਦੇ ਜਨਰਲ ਬੀ ਐਨ ਕੁਮਾਰ ਉਹਨੇ ਇਹ ਕਿਹਾ ਕਿ ਥਿਸ ਇਜ਼ ਵਾਂਸ ਇਨ 1000 ইয়ার্স ਕਿ ਐਡਾਂ ਦੀ ਘਟਨਾ ਕਲਾਊਡ ਬਸ ਹੋਈ ਸੀ ਕਿ ਹਜ਼ਾਰ ਸਾਲਾਂ ਦੇ ਵਿੱਚ ਕਦੀ ਇੱਕ ਵਾਰੀ ਹੁੰਦੀ ਹੈ ਨਾਓ ਸਰ ਵੀਅਰ ਫ देयर इज ਅ ਕਿਊਟ ਸਰ ਕਲਾਈਮੇਟ ਚੇਂਜ ਇਸ਼ੂ ਸਰ ਕਲਾਊਡ ਬਸ ਹੋ ਰਹੀ ਨੇ ਸੈਕਰੀਟ ਸਾਰਾ ਡੁੱਬ ਗਿਆ ਸੀ ਸਰ ਆ ਸਾਰਾ ਡੁੱਬ ਗਿਆ ਸੀ ਕਲਾਉਡ ਐਂਸਰ ਥਿਸ ਇਜ਼ ਮੋਰ ਈਵਨ ਚੈਲੰਜ ਥਿਸ ਰਿਪੋਰਟ ਸੇਜ਼ ਕਿ ਸਰ ਕਦੀ ਹਾੜ ਆਣਗੇ ਤੇ ਕਦੀ ਡਰਾਟ ਸੁੱਕਾ ਪਊਗਾ ਸਾਨੂੰ ਇਹਦੇ ਤੇ ਇਹਦੇ ਤੇ ਦੇਸ ਹਾਊਸ ਸ਼ੂ ਡਿਸਕਸ ਔਨ ਥਿਸ ਜੇ ਸੋਕਾ ਪੋ 2024 ਸਰ 2018 ਸਰ ਸੁੱਕਾ ਪਿਆ 19 ਛੜ ਆਏ 23 ਛੜ ਆਏ 24 ਸੁੱਕਾ ਪਿਆ ਸਰ ਵਾਟ ਐਬਾਊਟ ਨੈਕਸਟ ਈਅਰਸ ਸਰ ਇਹਦੇ ਵਿੱਚ ਕੀ ਹੈ ਸਰ ਸਾਈਡਾਂ ਦੇ ਹੁਣ ਕੀ ਹੱਲ ਕੀ ਹੈ ਸਰ ਜਿੰਨੇ ਸਰ ਇਨ ਕੈਚਮੈਂਟ ਏਰੀਆ ਹੈ ਮੈਨੂੰ ਆਪਣੇ ਇਲਾਕੇ ਦਾ ਪਤਾ ਇਸ ਕਰਕੇ ਪਠਾਨਕੋਟ ਸਰ ਇਹ ਸਾਰਾ ਪਾਣੀ ਉੱਤੋਂ ਆਂਦਾ ਹੈ ਇੰਨੀ ਵੱਡੀ ਜਿਵੇਂ ਕਸੌਲ ਬਰਸਾਤ ਹੋਵੇ ਕਸੌਲ ਤਾਂ ਉਹਦਾ ਜਿਹੜਾ ਪਾਣੀ ਅਲਟੀਮੇਟਲੀ ਸਾਨੂੰ ਆ ਕੇ ਸਾਡੇ ਵੀ ਤੇ ਮੈਂ ਵੀ ਦੱਸ ਦਵਾਂ ਸਰ ਗੋਬਿੰਦ ਸਾਗਰ ਰੈਜ਼ਰਵਾਇਰ ਦੇ ਵਿੱਚ ਇੰਨਾ ਪਾਣੀ ਹੈ ਤੇ ਹੋਰ ਅੱਜ ਡੈਮ ਹੈ ਜਿਹੜਾ ਉਹ ਸਿਰ ਉ 1690 ਫੁੱਟ ਖੁੱਦੀ ਹੁੰਦੀ ਸੀ ਕੈਪੈਸਿਟੀ ਅੱਜ ਉਹ 1675 ਦੇ ਉੱਤੇ ਵੀ ਉਹ ਜਿਹੜਾ ਡੈਮ ਉਹਦੀ ਡਿਫਲੈਕਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ ਸਟ੍ਰੈਸਿਸ ਆ ਜਾਂਦੇ ਹਨ ਉਹ ਥੱਲੇ ਸਾਈਡ ਉਹਦਾ ਜਿਹੜਾ ਡਿਜ਼ਾਈਨ ਹੈ ਉਹ ਇਦਾਂ ਕਿ ਸਾਰਾ ਸੈਡੀਮੈਂਟ ਉਹਦੇ ਸਿੱਧੇ ਆ ਕੇ ਉਹਦੇ ਵਾਲ ਤੇ ਵੱਜ ਰਿਹਾ ਪਰ ਡੀਅਰ ਨਾਟ ਵਰਕਿੰਗ ਔਨ ਇਟ ਮੈਸਰ ਰਿਸਰਚ ਕਰ ਰਿਆ ਸੀ 1954 55 ਜਰੋ ਡੈਮ ਬਣ ਰਿਆ ਸੀ ਇਸੇ ਵਿਧਾਨ ਸਭਾ ਦੀ ਕਮੇਟੀ ਹੁੰਦੀ ਸੀ ਉਹ ਜਾ ਕੇ ਵਿਜ਼ਿਟ ਕਰਦੀ ਸੀ ਅੱਜ ਸਾਨੂੰ ਸਰ ਲੋਡ ਹੈ ਉਹ ਕਮੇਟੀ ਬਣਾਈ ਉਹਨਾਂ ਨੂੰ ਬੁਲਾਈਏ ਤੇ ਪੁੱਛੀਏ ਤੇ ਐਦਾਂ ਹੀ ਜਿੰਨਾ ਇਨਕੇਚਮੈਂਟ ਏਰੀਆ ਹੈ ਡੈਮਸ ਦਾ ਉੱਥੇ ਸਰ ਹੋਰ ਡੈਮ ਪ੍ਰੋਪੋਜ਼ ਸਿਗੇ ਪਰ ਉਹ ਕਦੇ ਬਣਾਈ ਨਹੀਂ ਗੇ BBMB ਵੱਲੋਂ ਅਗਰ ਜਿੰਨਾ ਇਨਕੇਚਮੈਂਟ ਪਹਾੜਾਂ ਦੇ ਏਰੀਆ ਅਗਰ ਉੱਥੇ ਚੈੱਕ ਡੈਮਸ ਬਣ ਜਾਣਗੇ ਤਾਂ ਇੱਕ ਸੈਡੀਮੈਂਟ ਆਣਾ ਰੁਕ ਜਾਊਗਾ ਪਲੱਸ ਜਿਹੜੇ ਇਨਫਲੋਸ ਹੈ ਇੱਕ ਘੰਟਿਆਂ ਦੇ ਵਿੱਚ ਹੀ 2-2 ਲੱਖ ਕਿਊਸਿਕ ਪਾਣੀ ਆ ਜਾਂਦਾ 4-4 ਫੁੱਟ ਡੈਮਪ ਇੱਕਦਮ ਭਰ ਜਾਂਦਾ ਉਹ ਜਿਹੜੇ ਇਨਫਲੋਸ ਹੈ ਉਹ ਮੈਨੇਜ ਹੋ ਸਕਦੇ ਆ ਜਿਵੇਂ ਸਾਡੇ ਇੱਥੇ ਮੇਰੇ ਹਲਕੇ ਦੇ ਵਿੱਚ ਸਵਾ ਇੱਕ ਨਦੀ ਹੈ ਉਨੇ ਤੋਂ ਆਂਦੀ ਹੈ ਚਰਨ ਗੰਗਾ ਇੱਕ ਖੱਡਾ ਹੈ ਜੋ ਨੈਣਾ ਦੇਵੀ ਦੇ ਏਰੀਆ ਤੋਂ ਆਂਦੀ ਹੈ ਐਦਾਂ ਸਰਸਾ ਉਹ ਹੀ ਇਤਿਹਾਸਿਕ ਸਰਸਾ ਜਿੰਨ ਗੁਰੂ ਸਾਹਿਬ ਦਾ ਪਰਿਵਾਰ ਵਿਛੋੜਿਆ ਸੀ ਉਹ ਨਾਲਾਗੜ੍ਹ ਦੇ ਏਰੀਆ ਤੋਂ ਆਂਦਾ ਸਤਿੰਨਾਂ ਦੇ ਵਿੱਚ ਲੱਖ-ਲੱਖ 1.5-1.5 ਲੱਖ ਕਿਊਸਿਕ ਪਾਣੀ ਆ ਜਾਂਦਾ ਜਦੋਂ ਬਰਸਾਤ ਹਿਮਾਚਲ 'ਚ ਹੁੰਦੀ ਹੈ ਉਹਦੇ 'ਚ ਅਸੀਂ ਕੀ ਕਰ ਸਕਦੇ ਆ

These extreme events resulted in sudden increase in reservoir level causing floods 2019 and droughts 2018 as witnessed during the last two years. Reduction of storage capacity of Bhakra 23% and Pong Reservoirs 12% due to sedimentation is diminishing flood retention capacity and has led to adverse impact on the areas downstream eventually of occurrence of such events. Filling of natural drainage system for human uses, encroachment of floodplains or main river streams has resulted in reduction of water carrying capacity of the rivers downstream of these dams, has aggravated a problem of technic flood such like extreme hydrological events. Keeping in view the climate change scenario, sedimentation of both Bhakra and Pong dams and increase in PMF, probable maximum flood of these dams, water carrying capacity of the rivers and streams in the area downstream of the dams need to be restored. Removal of encroachments in natural drainage system requires immediate attention. Complete hydrodynamic model with 2D flood mapping of downstream areas with pre precise elevation needs to be done on urgent basis, so that vulnerable area is identified and emergency disaster plan could be implemented. Embankments and, and levees need to be strengthened, repaired to sustain the design floods along with river training works. Hydrological modelling. Forecasting and real time monitoring of downstream catchment area is required so that flash floods in some basins are identified. Small storage dams, dams small storage dams are required to be constructed and also channelization of main riverlet streams like Sirsa and Sma is required to be done. Desilting and restoration of storage capacity of Viraj, Ropad, and hurricane downstream of Pakra Dam need to be taken up immediately, but nothing was done, sir. ਸੈਡਲੀ ਕੋਈ ਵੀ ਇਹਨਾਂ ਦੇ ਵਿੱਚੋਂ ਜਿਹੜਾ ਕੰਮ ਹੈ ਉਹ ਨਹੀਂ ਹੋਇਆ ਐਦਾਂ ਹੀ ਐਦਾਂ ਹੀ ਸਰ ਜਿਹੜਾ ਬੀਬੀਐਮਬੀ ਦੀ ਬਹੁਤ ਸਾਰੀ ਰਿਪੋਰਟਸ ਹੈ ਕਿ ਹੁਣ ਵੀ ਇਸ ਵਕਤ 1674 ਫੁੱਟ ਤੇ ਹੈ ਪਰ ਇਵਨ ਨਾਉ ਜਿਹੜਾ ਉਹਦਾ ਡਿਫਲੈਕਸ਼ਨ ਹੈ ਉਹ ਆਪਣੇ ਹਾਈਐਸਟ ਲੈਵਲ ਤੇ ਹੈ ਬਹੁਤ ਸਾਰੇ ਸਟ੍ਰੈਸਿਸ ਨੇ ਹੁਣ ਤਾਂ ਪਾਣੀ ਨਹੀਂ ਹੈ ਇਦਾ ਮਤਲਬ ਇਹ ਹੈ ਕਿ ਸਾਨੂੰ ਜਿਹੜੀ ਚੀਜ਼ਾਂ ਤੇ ਜਿਹੜੇ ਕਹਿ ਰਿਹਾ ਕਿ ਕੰਮ ਨਹੀਂ ਹੋਇਆ ਮੈ ਸਰ ਇਹ 2023 ਦਾ ਸਬਕ ਸੀਗਾ ਮੇਰੇ ਹਲਕੇ ਚ ਕਿਸੇ ਨੂੰ ਵੀ ਸਵਾਗਤ ਹੈ ਜੀ 15 ਕਰੋੜ ਰੁਪਏ ਦੇ ਸਰਫਲਡ ਪ੍ਰੋਟੈਕਸ਼ਨ ਵਰਕ ਹੋਏ ਮੈਂ ਉਹ ਦਿਖਾ ਦੂੰਗਾ ਕਿ ਤੁਸੀਂ ਇੰਪੈਕਮੈਂਟਸ ਜਿੰਨੀਆਂ ਖੱਡਾਂ ਨੇ ਮੇਰੇ ਹਲਕੇ ਸਾਰੀਆਂ ਸਾਫ਼ ਕਰੇ ਸਵੇਰੇ 6 6 ਵੇ ਜਾ ਕੇ ਪਿੰਡਾਂ ਵਾਲਿਆਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਸਰ ਠੀਕ ਹੈ ਫਿਰ ਵੀ ਬਹੁਤ ਕਮੀਆਂ ਹੋਣ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਆਰ ਗਵਰਨਮੈਂਟ ਅਸੀਂ ਭਾਈਦੇ ਨਹੀਂ ਹੈ ਸਾਡੀ ਅਕਾਉਂਟੇਬਿਲਟੀ ਜਿੱਥੇ ਆ ਫਿਕਸ ਕਰੋ پر یہ دے دکھ درد مریادہ یہ تو بہت ضروری ہے نا سر اینڈ جس طریقے بہیو کر رہے ہیں سر سارے منسٹر یہ کہہ رہتا, پنجابی کی تو ہین کرتی کسی نے کوئی گالی ہی نہیں کہتی ساڑھے چیف منسٹر دس دن ہو گئے اجم منسٹر ہیز ٹائم ٹو ڈو روڈ شوز انل پردیش گجرات بہار راجستھان بٹ ہی ڈزنٹ ہیٹ آر چیف منسٹر ਸੋ ਥੀਸ ਆ ਸੀਰੀਅਸ ਇਸ਼ੂਸ ਐਂਡ ਆਈ ਹੋਪ ਕਿ ਵਿਦਵਾਨ ਸਰਬਦਰ ਹਰ ਇੱਕ ਸਾਥੀ ਇਸ ਵਕਤ ਪੰਜਾਬ ਦੇ ਦੁੱਖਾਂ ਨੂੰ ਸਮਝੂਗਾ ਤੇ ਅੰਤ ਦੇ ਵਿੱਚ ਸਰ ਮੈਂ ਉਹਨਾਂ ਸਾਰੇ ਲੋਕਾਂ ਦਾ ਪੂਰੇ ਪੰਜਾਬ ਦੇ ਵਿੱਚ ਜਿਨ੍ਹਾਂ ਇਸ ਔਖੇ ਸਮੇਂ ਦੇ ਵਿੱਚ ਚਾਹੇ ਉਹ ਸਾਡੇ ਕਾਰਸੇਵਾਲੇ ਬਾਬੇ ਸੀ ਸਾਡੇ ਮੈਂ ਜਿਵੇਂ ਲੀਡਰਾਂ ਦਾ ਨਾਮ ਲਿਆ ਵਿਕਰਮਜੀਤ ਸਾਨੀ ਜੀ ਸੰਤ ਬਾਬਾ ਸਤਨਾਮ ਸਿੰਘ ਜੀ ਸਾਡੇ ਪੰਸੀ ਵਾਲਾ ਵਾਲੇ ਸੰਤ ਡੀਸੀ ਅੰਮ੍ਰਿਤਸਰ ਡੀਸੀ ਰੋਪੜ ਐਸਐਸਪੀ ਅੰਮ੍ਰਿਤਸਰ ਰੂਰਲ ਸਾਡੇ ਐਸਡੀਐਮ ਮੰਗਲ ਸਰ ਜਿਨ੍ਹਾਂ ਨੇ ਤੇ ਵੀ ਕੁਸ਼ ਬਹੁਤ ਸਾਰੇ ਬੰਦੇ ਕਹਿੰਦੇ ਆ ਜੀ ਬੀ ਆਪਕੂ ਖੜੇ ਹੋ ਜੰਦੇ ਜਾ ਕੇ ਆਪ ਦਾ ਸਿਰ ਸਰ ਜਦੋਂ ਤੁਸੀਂ ਕਿਤੇ ਨਾਲ ਖੜੇ ਹੁੰਦੇ ਹੋ ਨਾ ਵਰਨਾ ਬਾਕੀ ਤਾਂ ਉੱਥੇ ਹੋ ਸਕਦਾ ਅਸਰ ਨਾ ਜਾਵੇ ਜਾਂ ਹੋ ਸਕਦਾ ਅਸਰ ਜਾ ਕੇ ਜੇਬਾਂ 'ਚ ਹੱਥ ਪਾ ਕੇ ਜਦੋਂ ਮੰਤਰੀ ਐਮ ਐਲ ਏ ਆਪ ਲੱਗਦਾ ਨਾ ਸਰ ਉੱਥੇ ਖੜਾ ਐਸ ਐਚ ਓ ਨੂੰ ਵੀ ਬੋਰੀਆਂ ਚੱਕਣੀਆਂ ਪੈਂਦੀਆਂ ਉੱਥੇ ਖੜੇ ਐਕਸੀਐਨ ਐਸ ਡੀ ਓ ਜਿਹੀ ਸਾਰਾ ਸਕਿਉਰਿਟੀ ਸਟਾਫ ਵੀ ਲੱਗੇ ਸਰ ਜਦੋਂ ਕੁਦਰਤੀ ਆਫਤ ਆਈ ਅਸੀਂ ਬੀ ਬਨ ਕਿਤੇ ਟੁੱਟਣ ਨਹੀਂ ਦਿੱਤੇ ਤਾਂ ਮੈਂ ਆਪਣੇ ਸਾਰੇ ਹਲਕੇ ਦੇ ਨੌਜਵਾਨਾਂ ਦਾ ਸਰਪੰਚ ਸਹਿਬਾਨ ਦਾ ਹਰ ਇੱਕ ਉਸ ਸ਼ਖਸ ਦਾ ਸਾਥ ਦਿੰਦਾ ਜਿਹਦੇ ਸਦਕਾ ਅਸੀਂ ਬਹੁਤ ਨੁਕਸਾਨ ਹੋਇਆ ਪਰ ਫਿਰ ਵੀ ਅਸੀਂ ਕਿਤੇ ਕੋਈ ਮੇਜਰ ਬਰੀਚ ਨਹੀਂ ਹੋਣ ਦਿੱਤਾ ਤੇ ਗੁਰੂ ਸਾਹਿਬ ਦੇ ਚਰਨਾਂ ਸਰਦਾਸ ਕਿ ਪੰਜਾਬ ਮੁੜ ਆਪਣੇ ਪੈਰਾਂ ਤੇ ਖੜਾ ਹੋਵੇ ਇਹ ਪੰਜਾਬ ਵਸਦਾ ਉਹਨਾਂ ਦੇ ਨਾਮ ਦੇ ਉੱਤੇ ਤੇ ਉਹ ਸਦਾ ਸਹਾਇ ਹੋਣਗੇ ਧੰਨਵਾਦ